ਹਾਂਜੀ, ਇਸ ਰੀਸਟਾਕ ਹੋ ਗਿਆ। ਬਹੁਤ ਘੱਟ ਪ੍ਰਾਈਸ ਤੇ ਅੱਜ ਵੀ ਸੂਟ ਆ ਗਏ ਨੇ, ਸੋ ਜਲਦੀ ਆਰਡਰ ਕਰੋ, ਲਿਮਟਿਡ ਸਟਾਕ ਆ। ਚਾਕਲੇਟ ਮਸਲੀਨ ਦੇ ਉੱਪਰ ਫਰੰਟ ਤੇ ਵਰਕ ਰਹੇਗਾ, ਬਾਜ਼ੂ ਤੇ, ਨੈਕ ਤੇ, ਘੇਰੇ ਤੇ, ਤੇ ਨਾਲ ਇਸ ਦੇ ਰਹੇਗਾ ਦੁਪੱਟਾ, ਪਿਓਰ ਦਾ ਦੁਪੱਟਾ ਟਾਈ ਡਾਈ ਦੇ ਵਿੱਚ। ਓਨਲੀ ਤੁਸੀਂ 900 ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਰਹੇਗਾ 2.5 ਮੀਟਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਫਰੰਟ ਤੇ ਵਰਕ ਰਹੇਗਾ ਤੇ ਬੈਕ ਵੀ ਇਸ ਤੇ ਵਰਕ ਰਹੇਗਾ। ਬਾਟਮ 2.5 ਮੀਟਰ ਮਸਲੀਨ ਦੀ ਵਰਕ ਵਾਲੀ ਮਿਲੇਗੀ ਤੇ 2.25 ਮੀਟਰ ਦੁਪੱਟਾ ਰਹੇਗਾ ਔਰਗੈਂਜ਼ਾ ਦਾ। ਲੈਸਸ ਦਾ ਵਰਕ ਹੋਇਆ ਦੁਪੱਟੇ ਤੇ। 1290 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। partywearsuit ਬਹੁਤ ਸੋਹਣੇ ਰੈਡੀ ਹੁੰਦੇ ਨੇ। WhatsApp number ਆਪਣਾ ਮੈਂਸ਼ਨ ਹੁੰਦਾ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਖਾਨੀ ਪਸ਼ਮੀਨਾ ਆ ਗਿਆ ਜੀ, ਖਾਨੀ ਪਸ਼ਮੀਨਾ, 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਰਹੇਗੀ, ਨਾਲ ਤੁਹਾਨੂੰ ਸਟਾਲ ਮਿਲੇਗਾ। ਓਨਲੀ 750 ਦੇ ਵਿੱਚ ਇਹ ਗਰਮ ਸੂਟ ਬਾਈ ਕਰ ਸਕਦੇ ਹੋ। ਵਿੰਟਰ ਦਾ ਸੀਜ਼ਨ ਆ, ਸੋ ਇਹਨਾਂ 'ਚੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਰੰਗਾਂ ਦੇ ਵਿੱਚ ਆਏ ਹੋਏ ਨੇ, ਡਾਰਕ ਲਾਈਟ ਆਪਾਂ ਸਾਰੇ ਰੰਗ ਐਡ ਕਰਤੇ ਨੇ, ਸੋ ਵੀਡੀਓ ਨੂੰ ਐਂਡ ਤੱਕ ਵਾਚ ਕਰਿਆ ਕਰੋ। ਆਪਾਂ ਬਹੁਤ ਘੱਟ ਪ੍ਰਾਈਸ ਦੇ ਉੱਤੇ ਲੈਸ ਤੇ ਸੂਟ ਆਪਾਂ ਐਡ ਕੀਤੇ ਹੁੰਦੇ ਨੇ। ਬਹੁਤ ਵਧੀਆ ਰਿਸਪੌਂਸ ਆ ਰਿਹਾ, ਉਸ ਦੇ ਲਈ thank you. ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ। 5 ਮੀਟਰ ਸੂਟ ਰਹੇਗਾ ਜੀ, 9000 ਵੈਲਵਟ ਆ ਗਈ ਆ, machine work plus hand work ਦਾ ਟੱਚ ਆ। ਇਸ ਦੇ ਨਾਲ ਸਟਾਲ ਮਿਲੇਗਾ ਵੈਲਵਟ ਦਾ ਹੀ। 9000 ਵੈਲਵਟ ਆ, 1690 ਚ ਬਾਈ ਕਰ ਸਕਦੇ ਹੋ। Viscose 2.5 metre viscose organza digital print shirt ਰਹੇਗਾ ਤੇ ਨਾਲ ਬਾਟਮ ਰਹੇਗੀ ਮਸਲੀਨ ਦੀ 2.5 ਮੀਟਰ। ਦੁਪੱਟਾ 240 ਦੁਪੱਟਾ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟਡ, 1890 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਪਿਓਰ ਪਸ਼ਮੀਨੇ ਦੇ ਵਿੱਚ, 100% viscose digital print shirt, plain ਪਸ਼ਮੀਨੇ 'ਚ ਬਾਟਮ ਤੇ ਇਸ ਦੇ ਨਾਲ ਬੁਰਨੀ ਆਏਗੀ, ਗਰੰਟੀ ਆ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਵਿਦਆਊਟ ਦੁਪੱਟਾ 750 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਚਾਕਲੇਟ ਮਸਲੀਨ ਤੇ ਇਹ ਸੂਟ ਰਹੇਗਾ, ਘੇਰਾ ਆਰਾਮ ਨਾਲ ਤੁਹਾਡਾ 24 ਰੈਡੀ ਹੋ ਜਾਏਗਾ। ਸ਼ਰਟ 2.5 ਮੀਟਰ, ਫੁਲਕਾਰੀ ਦਾ ਡਿਜ਼ਾਈਨ ਆ, ਬਾਟਮ ਤੇ ਵਰਕ ਮਿਲੇਗਾ ਤੇ ਵਿਦਆਊਟ ਦੁਪੱਟਾ ਇਹ ਸੂਟ ਰਹੇਗਾ। ਓਨਲੀ ਤੁਸੀਂ 600 ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਵਿਸਕੋਸ ਸ਼ਿਮਰ ਦਾ ਸ਼ਰਟ ਰਹੇਗਾ, ਘੇਰੇ ਤੇ ਵਰਕ, ਸਿਲਕ ਦੀ ਬਾਟਮ, 2.5 ਮੀਟਰ ਵਰਕ ਵਾਲੀ ਸ਼ਿਮਰ ਸੈਲਫ ਔਰਗੈਂਜ਼ਾ ਦੁਪੱਟਾ ਟਾਈ ਡਾਈ ਦੇ ਵਿੱਚ ਮਿਲੇਗਾ ਤੁਹਾਨੂੰ। ਓਨਲੀ 850 ਪ੍ਰਾਈਸ ਦੇ ਵਿੱਚ ਇਹ ਬਹੁਤ ਹੀ ਸੋਹਣਾ ਸੂਟ ਪਾਰਟੀ ਵੇਅਰ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਬਹੁਤ ਬਹੁਤ ਧੰਨਵਾਦ।